ਪੁਲੰਦਾ ਡਿਗਰੀਆਂ ਦਾ ਜਦ ਕਦੇ ਵੀ ਖੋਲ੍ਹ ਲੈਂਦਾ ਹਾਂ, ਮੈਂ ਦਿਲ ਨੂੰ ਥੱਪ ਤਪਾ ਲੈਂਦਾ ਤੇ ਅੱਖਾਂ ਡੋਲ੍ਹ ਲੈਂਦਾ ਹਾਂ। ਜਦੋਂ ਵੀ ਗੁਜ਼ਰਦਾ ਹਾਂ ਮੈਂ ਭਰੇ ਬਾਜ਼ਾਰ ਵਿੱਚੋਂ ਦੀ, ਹਜ਼ਾਰਾਂ ਖੁਆਇਸ਼ਾਂ ਵਿੱਚੋਂ ਜ਼ਰੂਰੀ ਟੋਲ ਲੈਂਦਾ ਹਾਂ। ਪੰਜਾਬ ਦੇ ਵਿੱਚ ਇਹ ਕਵਿਤਾ ਇੱਕ ਬੇਰੁਜ਼ਗਾਰ ਨੌਜਵਾਨ ਦੇ ਦਿਲ ਦੇ ਵਿੱਚੋਂ ਨਿਕਲੀ ਹੋਈ ਇੱਕ ਹੂਕ ਆ। ਪੰਜਾਬ ਦੇ ਨੌਜਵਾਨਾਂ ਦੇ ਨਾਲ ਸਮੇਂ-ਸਮੇਂ ਦੇ ਉੱਤੇ ਵੱਖਰੀਆਂ ਵੱਖਰੀਆਂ ਸਰਕਾਰਾਂ ਉਹਨਾਂ ਦੇ ਨਾਲ ਵਾਅਦੇ ਕਰਦੀਆਂ ਰਹੀਆਂ ਤੇ ਮੰਜ਼ਰ ਇਹ ਆ ਕਿ ਪੰਜਾਬ ਦੀ ਨੌਜਵਾਨੀ ਕਿਤੇ ਨਾ ਕਿਤੇ ਨਿਰਾਸ਼ ਹੋ ਕੇ ਅੱਜ ਵਿਦੇਸ਼ਾਂ ਵੱਲ ਨੂੰ ਮੁਹਾਨ ਕਰ ਰਹੀ ਆ। ਪਰ ਵਿਦੇਸ਼ਾਂ ਦੇ ਵਿੱਚ ਵੀ ਸਥਿਤੀ ਆ ਹੁਣ ਥੋੜ੍ਹੀ ਡਾਵਾਂਡੋਲ ਹੀ ਹੋਈ ਪਈ ਆ, ਯਾਨੀ ਕਿ ਪੰਜਾਬ ਦੇ ਨੌਜਵਾਨ ਦੀ ਸਥਿਤੀ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਜੋ ਬੇਰੁਜ਼ਗਾਰੀ ਦੀ ਜ਼ਿੰਦਗੀ ਹੰਢਾ ਰਿਹਾ ਹੈਗਾ, ਉਹਦੇ ਵਾਸਤੇ ਇੱਥੇ ਕੋਈ ਭਵਿੱਖ ਨਹੀਂ ਨਜ਼ਰ ਆ ਰਿਹਾ ਹੈਗਾ। ਮਾਨ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ, ਇੱਕ ਨਵਾਂ ਬਦਲਾਵ ਦਾ ਨਾਅਰਾ ਜਿਹੜਾ ਉਹਨਾਂ ਨੇ ਦਿੱਤਾ ਸੀਗਾ ਤੇ ਟੈਂਕੀਆਂ ਦੇ ਉੱਤੇ ਬਹੁਤ ਸਾਰੇ ਬੈਠੇ ਅਧਿਆਪਕਾਂ ਨੂੰ ਆ ਜਿਹੜਾ ਉਹਨਾਂ ਨੇ ਹੇਠਾਂ ਉਤਾਰਨ ਦਾ ਜਿਹੜਾ ਇਹ ਗੱਲ ਲੈ ਕੇ ਆਏ ਕਿ ਸਾਡੀ ਸਰਕਾਰ ਸਾਡੀ ਸੱਤਾ ਹੋਈ, ਉਦੋਂ ਕੋਈ ਵੀ ਬੇਰੁਜ਼ਗਾਰ ਆ ਜਿਹੜਾ ਉਹ ਟੈਂਕੀਆਂ ਦੇ ਉੱਤੇ ਆ ਜਿਹੜਾ ਨਹੀਂ ਬੈਠੇਗਾ। ਇਹ ਤਸਵੀਰ ਜੋ ਤੁਸੀਂ ਇਹ ਨੌਜਵਾਨ ਦੀ ਦੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਨੌਜਵਾਨ ਪੱਕਾ ਪਿੰਡ ਤੋਂ ਆ ਬਠਿੰਡਾ ਦੇ ਵਿੱਚ, ਤੇ ਬੀਐਡ ਸਮੇਤ ਹੋਰ ਕਈ ਡਿਗਰੀਆਂ ਜਿਹੜੀਆਂ ਇਸ ਨੌਜਵਾਨ ਨੇ, ਟੈਸਟ ਵੀ ਹੈ ਜਿਹੜਾ ਮਾਸਟਰੀ ਦਾ ਕਲੀਅਰ ਕੀਤਾ ਹੈਗਾ। ਤੇ ਪੰਜਾਬ ਦਾ ਇਹ ਇਕਲੌਤਾ ਨੌਜਵਾਨ ਨਹੀਂਗਾ, ਸਗੋਂ ਲਗਭਗ ਪੈਂਤੀ ਚਾਲੀ ਹਜ਼ਾਰ ਦੇ ਕਰੀਬ ਆ ਜਿਹੜਾ ਇਸੇ ਤਰ੍ਹਾਂ ਦੀਆਂ ਡਿਗਰੀਆਂ ਲੈ ਕੇ ਨੌਜਵਾਨ ਆ ਜਿਹੜੇ ਫਿਰਦੇ ਹੈਗੇ ਆ ਪੰਜਾਬ ਦੀ ਧਰਤੀ ਦੇ ਉੱਤੇ, ਤੇ ਉਹ ਉਡੀਕ ਰਹੇ ਹੈਗੇ ਆ ਕਿ ਕਦੋਂ ਚਾਰ ਕੁ ਪੋਸਟਾਂ ਆਉਣ ਤੇ ਉਹਦੇ ਵਿੱਚ ਠੁੰਗੋ ਠੁੰਗੀ ਹੋ ਕੇ ਕੰਪੀਟੀਸ਼ਨ ਵਾਲੇ ਟੈਸਟ ਕੱਢ ਕੇ ਜਿਹੜਾ ਮਾਸਟਰ ਲੱਗੀਏ। ਪਰ ਚਾਰ ਪੋਸਟਾਂ ਆਉਣ ਦੀ ਵੀ ਹੈ ਜਿਹੜੀ ਕੋਈ ਵੀ ਸੰਭਾਵਨਾ ਉਹਨਾਂ ਨੂੰ ਕਿਤੇ ਵੀ ਨਜ਼ਰ ਨਹੀਂ ਆ ਰਹੀ। ਇਸ ਕਰਕੇ ਪਿਛਲੇ ਦਿਨੀ ਜਦੋਂ ਮਾਨ ਸਾਹਿਬ ਨੇ ਰੈਲੀ ਕੀਤੀ ਸਤਾਰਾਂ ਤਰੀਕ ਨੂੰ, ਤਾਂ ਸਤਾਰਾਂ ਤਰੀਕ ਦੀ ਰੈਲੀ ਦੇ ਵਿੱਚ ਇਹ ਨੌਜਵਾਨ ਵੀ ਆਪਣੇ ਹੱਕ ਮੰਗਣ ਦੇ ਲਈ ਗਏ ਸੀਗੇ। ਪਰ ਹੋਇਆ ਇਹ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਰੱਖਿਆ, ਨਜ਼ਰਬੰਦ ਰੱਖਿਆ, ਤੇ ਜਦੋਂ ਹਨੇਰਾ ਹੋ ਗਿਆ, ਘੁਸਮੁਸਾ ਜਿਹਾ ਹੋ ਗਿਆ, ਉਦੋਂ ਇਹਨਾਂ ਨੌਜਵਾਨਾਂ ਨੂੰ ਛੱਡਿਆ। ਤੇ ਪੰਜਾਬ ਦੀਆਂ ਸੜਕਾਂ ਦੇ ਹਾਲਾਤ ਕਿਹੋ ਜਿਹੇ ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੇ ਪੁਲਿਸ ਪ੍ਰਸ਼ਾਸਨ ਨੇ ਇਹ ਵੀ ਨਹੀਂ ਸੋਚਿਆ ਹੋਣਾਗਾ ਕਿ ਘਰੇ ਕਿਸ ਤਰ੍ਹਾਂ ਜਾਣਗੇ, ਕਿਉਂਕਿ ਰਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਵੀ ਹੋ ਸਕਦੀ ਆ। ਇੱਕ ਆ ਦੂਸਰਾ ਸਕਰੀਨਸ਼ਾਟ ਵੀ ਤੁਹਾਨੂੰ ਆਪਣੀ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੋਣਾ। ਇਸ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਅਤੇ ਆਰਟ ਐਂਡ ਕਰਾਫਟ, ਇਹਨਾਂ ਦੋ ਯੂਨੀਅਨਾਂ ਦੇ ਆ ਜਿਹੜੇ ਕਾਰਕੁਨ ਆ ਤੇ ਆਗੂ ਆ ਜਿਹੜੇ, ਉਹ ਨੇੜੇ ਹੀ ਜੋ ਮੌੜ ਵਿਖੇ ਟੈਂਕੀ ਬਣੀ ਹੋਈ ਆ ਪਾਣੀ ਦੀ, ਉਸ ਤੇ ਚੜ੍ਹੇ ਹੋਏ ਨਜ਼ਰ ਆਏ ਤੇ ਉਸ ਟੈਂਕੀ ਦੇ ਉੱਤੇ ਚੜ੍ਹ ਕੇ ਜਿਹੜਾ ਇਹਨਾਂ ਨੇ ਮਾਨ ਸਰਕਾਰ ਦੇ ਖਿਲਾਫ ਆ ਜਿਹੜੀ ਉਹ ਨਾਅਰੇਬਾਜ਼ੀ ਆ ਜਿਹੜੀ ਉਹ ਕੀਤੀ। ਮਲਟੀਪਰਪਜ਼ ਹੈਲਥ ਵਰਕਰ ਮਤਲਬ ਹੈਲਥ ਦੇ ਨਾਲ ਸੰਬੰਧਿਤ ਵਿਭਾਗ ਦੀ ਗੱਲ ਹੋ ਰਹੀ ਹੈ, ਐਜੂਕੇਸ਼ਨ ਦੇ ਨਾਲ ਸੰਬੰਧਿਤ ਵਿਭਾਗ ਦੀ ਗੱਲ ਹੋ ਰਹੀ ਆ, ਤੇ ਮਾਨ ਸਰਕਾਰ ਵੀ ਇਹਨਾਂ ਦੋਨਾਂ ਖੇਤਰਾਂ ਦੇ ਵਿੱਚ ਇੱਕ ਨਵੇਂ ਇਨਕਲਾਬ ਦਾ ਉਹਨਾਂ ਨੇ ਸੁਪਨਾ ਜਿਹੜਾ ਸਾਡੇ ਨੌਜਵਾਨਾਂ ਦੀਆਂ ਅੱਖਾਂ ਦੇ ਵਿੱਚ ਦਿਖਾਇਆ, ਪਰ ਉਹ ਸੁਪਨਾ ਜਿਹੜਾ ਇਹਨਾਂ ਦਾ ਚੂਰ-ਚੂਰ ਹੋ ਗਿਆ। ਤਰਾਸਦੀ ਇਹ ਆ ਕਿ ਸਿਰਫ ਸਾਡੇ ਨੌਜਵਾਨਾਂ ਨੂੰ ਝੂਠੇ ਮੁੱਠੇ ਭਾਸ਼ਣ ਹੀ ਆ ਜਿਹੜੇ ਉਹ ਸੁਣਨ ਨੂੰ ਮਿਲ ਰਹੇ ਆ, ਤੇ ਨਵੀਂ ਸਰਕਾਰ ਹਾਲ ਤੀਕ ਇਹਨਾਂ ਨੌਜਵਾਨਾਂ ਦੇ ਲਈ ਆ ਇੱਕ ਵੀ ਭਰਤੀ ਆ ਜਿਹੜੀ ਉਹ ਲੈ ਕੇ ਨਹੀਂ ਆਏਗੀ। ਪਤਾ ਨਹੀਂ ਪੰਜਾਬ ਦੇ ਵਿੱਚ ਕਿਹੜੇ ਨੌਜਵਾਨਾਂ ਨੂੰ ਆ ਜਿਹੜੇ ਉਹ ਆਫਰ ਲੈਟਰ ਵੰਡੇ ਜਾ ਰਹੇ ਆ, ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਨੌਕਰੀਆਂ ਦਿੱਤੀਆਂ ਜਾ ਰਹੀਆਂ। ਜਦ ਕਿ ਪਿਛਲੇ ਦਿਨੀਂ ਮਾਨ ਸਰਕਾਰ ਨੇ ਕੁਝ ਸੇਵਾਵਾਂ ਜਿਹੜੀਆਂ ਇਹ ਵੀ ਕਿਹਾ ਹੋਇਆ ਕਿ ਤੁਹਾਨੂੰ ਘਰੇ ਹੀ ਉਪਲਬਧ ਹੋਣਗੀਆਂ। ਇੱਕ ਪਾਸੇ ਮਾਨ ਸਰਕਾਰ ਕਹਿ ਰਹੀ ਹੈਗੀ ਆ ਕਿ ਅਸੀਂ ਨੌਜਵਾਨਾਂ ਨੂੰ ਆ ਜਿਹੜਾ ਉਹ ਨੌਕਰੀ ਦੇਵਾਂਗੇ, ਪਰ ਜਦੋਂ ਉਹ ਸੇਵਾਵਾਂ ਘਰੋਂ ਘਰੀ ਉਪਲਬਧ ਹੋ ਗਈਆਂ ਤਾਂ ਉਸ ਦੇ ਨਾਲ ਆ ਇਹ ਵੀ ਸੋਚਣ ਵਾਲੀ ਗੱਲ ਆ ਕਿ ਕਿੰਨੇ ਨੌਜਵਾਨ ਜੋ ਇਸ ਖੇਤਰ ਦੇ ਵਿੱਚ ਲੱਗੇ ਹੋਏ ਸੀ, ਕੰਮ ਕਰ ਰਹੇ ਸੀਗੇ, ਉਹ ਬੇਰੁਜ਼ਗਾਰ ਹੋਣਗੇ। ਯਾਨੀ ਕਿ ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਖੋਹਣ ਦੀਆਂ ਤਿਆਰੀਆਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ 'ਤੇ ਆ ਕੀਤੀਆਂ ਜਾ ਰਹੀਆਂ। ਤੇ ਇਸ ਤਸਵੀਰ ਇਹਨਾਂ ਤਸਵੀਰਾਂ ਬਾਰੇ ਤੁਹਾਡੇ ਨਾਲ ਚਰਚਾ ਇਸ ਕਰਕੇ ਕੀਤੀ ਸੀ ਕਿਉਂਕਿ ਤੁਹਾਨੂੰ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਅਜਿਹੇ ਮੁੱਦੇ ਹੀ ਨਹੀਂ ਗੇ, ਤੇ ਵੈਸੇ ਵੀ ਇਹ ਤੁਸੀਂ ਜ਼ਿਆਦਾ ਗੱਲ ਦਿਲ 'ਤੇ ਨਹੀਂ ਲਾਉਣੀ ਗੀ, ਕੁਛ ਕੁ ਬਕਵਾਸ ਗੱਲਾਂ ਜਿਹੜੀਆਂ ਉਹ ਦਿਲ 'ਤੇ ਨਹੀਂ ਲਾਉਣੀਆਂ ਚਾਹੀਦੀਆਂ, ਕਿਉਂਕਿ ਆਮ ਤੌਰ ਦੇ ਉੱਤੇ ਅਸੀਂ ਇਹਨਾਂ ਗੱਲਾਂ ਨੂੰ ਬਕਵਾਸ ਹੀ ਸਮਝਦੇ ਹਾਂ। ਸੋਚਣ ਵਾਲੀ ਗੱਲ ਆ ਸਾਡੇ ਵਾਸਤੇ ਕਿ ਦਸੰਬਰ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਦਸੰਬਰ ਮਹੀਨਾ ਜਿਹੜਾ ਉਹ ਸ਼ਹੀਦੀਆਂ ਦਾ ਦਿਹਾੜਾ, ਸ਼ਹੀਦੀਆਂ ਦਾ ਮਹੀਨਾ ਹੈਗਾ। ਇਹਨਾਂ ਦੇ ਵਿੱਚ ਸਾਡੇ ਗੁਰੂ ਸਾਹਿਬ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਆ ਜਿਹੜਾ ਆਪਣੇ ਅਣਖ, ਸਵੈਮਾਨ ਅਤੇ ਸੁਤੰਤਰਤਾ ਦੇ ਲਈ ਆ ਜਿਹੜਾ ਆਪਣੇ ਵਿਚਾਰ ਤੋਂ ਪਿੱਛੇ ਨਹੀਂ ਹਟੇਗੇ, ਕੁਰਬਾਨੀਆਂ ਕੀਤੀਆਂ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ।
ਤੇ ਸਾਡੇ ਲੋਕਾਂ ਨੂੰ ਵੀ ਇਹ ਸੁਨੇਹਾ ਦਿੱਤਾ ਕਿ ਜਿੱਥੇ ਵੀ ਤੁਹਾਡੇ ਨਾਲ ਠੱਗੀ ਧੋਖਾ ਹੁੰਦਾ, ਤੁਹਾਡੇ ਨਾਲ ਧੱਕਾ ਹੁੰਦਾ, ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਤੇ ਸਾਡੇ ਲੋਕਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਆ ਕਿ ਅਸੀਂ ਉਹਨਾਂ ਦੇ ਫਲਸਫੇ ਦੇ ਉੱਤੇ ਕਿੱਥੋਂ ਤੀਕ ਖਰੇ ਉਤਰ ਰਹੇ ਹੈਗੇ। ਸੋਚਿਓ ਜੀ ਜ਼ਰੂਰ। ਇਹ ਨਿਮਾਣੀ ਜਿਹੀ ਕੋਸ਼ਿਸ਼ ਕਿ ਕਿਤੇ ਨਾ ਕਿਤੇ ਸਾਡਾ ਜੋ ਪੜ੍ਹਿਆ ਲਿਖਿਆ ਤਬਕਾ ਹੈਗਾ, ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਹੈਗੀਆਂ, ਜਿਨ੍ਹਾਂ ਕੋਲੇ ਡਿਗਰੀਆਂ ਦੇ ਪੁਲੰਦੇ ਆ, ਉਹਨਾਂ ਨੂੰ ਸਿਰਫ ਫਰੋਲ ਫਰੋਲ ਕੇ ਰੋਣ ਦਾ ਕੋਈ ਫਾਇਦਾ ਨਹੀਂ ਗਾ। ਸਗੋਂ ਜੋ ਇਹਨਾਂ ਕੁਛ ਕੁ ਨੌਜਵਾਨਾਂ ਨੇ ਕੀਤਾ ਉਸੇ ਤਰੀਕੇ ਦੇ ਨਾਲ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਵੀ ਸਰਕਾਰਾਂ ਗਈਆਂ ਹੈਗੀਆਂ, ਜੋ ਹਾਲ ਕਾਂਗਰਸ ਸਰਕਾਰ ਦਾ ਬੇਰੁਜ਼ਗਾਰਾਂ ਨੇ ਕੀਤਾ ਸੀਗਾ, ਉਹੀ ਹਾਲ ਸ਼ਾਇਦ ਇਹਨਾਂ ਸਰਕਾਰਾਂ ਦਾ ਕਰਨਾ ਪਊਗਾ। ਓਨਾ ਚਿਰ ਕੁਛ ਵੀ ਆ ਜਿਹੜਾ ਵੱਟਿਆ ਨਹੀਂ ਜਾਣਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲਬਾਤ ਚੰਗੀ ਲੱਗੀ ਕਮੈਂਟ ਲਾਜ਼ਮੀ ਕਰਨਾ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਤੇ ਸਾਡੇ ਪੇਜ ਨੂੰ ਫੋਲੋ ਲਾਜ਼ਮੀ ਕਰਨਾ। ਮਿਹਰਬਾਨੀ ਜੀ।